ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਜੀਵਨ ਦੇ ਦਰਸ਼ਨ ਕਰਦਿਆਂ ਇੱਥੋਂ ਤੱਕ ਵਿਚਾਰ ਕੀਤੀ ਹੈ ਕਿ ਕਿਵੇਂ 1697, 1698 ਈਸਵੀ ਦੇ ਅੰਦਰ ਕੁਝ ਲੋਕ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਉਂਦੇ ਨੇ, ਉਹ ਸਵਾਲ ਕਰਦੇ ਨੇ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਉਹਨਾਂ ਨੂੰ ਜਵਾਬ ਦਿੰਦੇ ਨੇ। ਉਸ ਤੋਂ ਬਾਅਦ ਜਿਹੜੇ ਮਸੰਦ ਨੇ, ਉਹ ਉਹਨਾਂ ਦੇ ਅੰਦਰ ਕੁਰੀਤੀਆਂ ਆ ਗਈਆਂ, ਉਹਨਾਂ ਦੇ ਅੰਦਰ ਲਾਲਚ ਆ ਗਿਆ। ਜਿਹੜੀਆਂ ਸਿੱਖ ਸੰਗਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਵਾਸਤੇ ਭੇਟਾਂ ਭੇਜਦੀਆਂ ਸਨ, ਉਹ ਜਿਹੜੇ ਮਸੰਦ ਸੀ, ਮਸੰਦ ਆਪਣੇ ਕੋਲ ਰੱਖ ਲੈਂਦੇ ਸਨ। ਇਸ ਕਰਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿਹੜੀ ਮਸੰਦ ਪ੍ਰਥਾ ਸੀ, ਮਸੰਦ ਪ੍ਰਥਾ ਨੂੰ ਖਤਮ ਕਰ ਦਿੱਤਾ ਤੇ ਜਿਹੜੇ ਸਿੱਖ ਸਨ, ਸਿੱਖਾਂ ਨੂੰ ਇਹ ਆਦੇਸ਼ ਦੇ ਦਿੱਤਾ ਕਿ ਜਿਹੜੀਆਂ ਤੁਸੀਂ ਭੇਟਾਂ ਨੇ ਨਾ, ਭੇਟਾਂ ਸਿੱਧੀਆਂ ਗੁਰੂ ਨੂੰ ਭੇਜਣੀਆਂ ਨੇ। ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਿੱਖ ਪੰਥ ਦੇ ਅੰਦਰ ਇੱਕ ਨਵੀਂ ਸਾਜਨਾ ਕੀਤੀ, ਜਿਸ ਨੂੰ ਖਾਲਸਾ ਪੰਥ ਕਿਹਾ ਜਾਂਦਾ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇੱਕ ਤੰਬੂ ਲਾਇਆ ਹੋਇਆ ਸੀ। ਤੰਬੂ ਦੇ ਅੰਦਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਤਿਹਾਸਕਾਰਾਂ ਦੇ ਅਨੁਸਾਰ, ਲਿਖਣ ਦੇ ਅਨੁਸਾਰ, ਜਿਹੜੇ ਪੰਜ ਬੱਕਰੇ ਸਨ, ਪੰਜ ਬੱਕਰੇ ਤੰਬੂ ਦੇ ਅੰਦਰ ਰੱਖੇ ਹੋਏ ਸਨ। ਬਾਹਰ ਹਜ਼ਾਰਾਂ ਦੀ ਗਿਣਤੀ ਦੇ ਅੰਦਰ ਸੰਗਤਾਂ ਦਾ ਇਕੱਠ। ਇਤਿਹਾਸਕਾਰਾਂ ਦੇ ਅਨੁਸਾਰ ਲਗਭਗ 80,000 ਜਿਹੜੀਆਂ ਸੰਗਤਾਂ ਸਨ, ਸੰਗਤਾਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਸਨ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੰਬੂ ਦੇ ਵਿੱਚੋਂ ਬਾਹਰ ਨਿਕਲਦੇ ਨੇ। ਉਹਨਾਂ ਦੇ ਹੱਥ ਦੇ ਵਿੱਚ ਇੱਕ ਤਲਵਾਰ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਰੀਆਂ ਸੰਗਤਾਂ ਨੂੰ ਸੰਬੋਧਨ ਕਰਦਿਆਂ ਹੋਏ ਇਹ ਆਦੇਸ਼ ਦਿੱਤਾ ਕਿ ਮੈਨੂੰ ਅੱਜ ਇੱਕ ਸੀਸ ਦੀ ਲੋੜ ਹੈ। ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉੱਚੀ ਆਵਾਜ਼ ਦੇ ਵਿੱਚ ਇਹ ਆਖਿਆ ਕਿ ਮੈਨੂੰ ਇੱਕ ਸੀਸ ਦੀ ਲੋੜ ਹੈ, ਸੰਗਤਾਂ ਵਿੱਚ ਚੁੱਪ ਛਾ ਗਈ, ਕੋਈ ਵੀ ਨਾ ਨਿੱਤਰਿਆ। ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦੂਜੀ ਆਵਾਜ਼ ਦਿੱਤੀ, ਫਿਰ ਸਾਰੀ ਸੰਗਤ ਚੁੱਪ ਰਹਿ ਗਈ। ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਤੀਜੀ ਆਵਾਜ਼ ਦਿੱਤੀ ਤੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਤੀਜੀ ਆਵਾਜ਼ ਦਿੱਤੀ ਤਾਂ ਜਿਹੜਾ ਧਰਮਚੰਦ ਹੈ, ਧਰਮਚੰਦ ਆਇਆ ਅਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਆਖਿਆ ਕਿ ਜਿਹੜਾ ਮੇਰਾ ਸੀਸ ਹੈ ਨਾ, ਮੇਰਾ ਸੀਸ ਹਾਜ਼ਰ ਹੈ।
ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਭਾਈ ਦਇਆ ਚੰਦ ਨੂੰ ਤੰਬੂ ਦੇ ਵਿੱਚ ਖੜਦੇ ਨੇ ਤੇ ਜਿਹੜੇ ਤੰਬੂ ਦੇ ਵਿੱਚ ਪੰਜ ਬੱਕਰੇ ਪਏ ਹੋਏ ਸੀ, ਉਹ ਇੱਕ ਬੱਕਰੇ ਨੂੰ ਵੱਢ ਦਿੰਦੇ ਨੇ। ਉਹਦੀ ਜਿਹੜੀ ਆਵਾਜ਼ ਹੈ, ਆਵਾਜ਼ ਬਾਹਰ ਆਉਂਦੀ ਹੈ। ਜਦੋਂ ਆਵਾਜ਼ ਬਾਹਰ ਆਉਂਦੀ ਹੈ, ਸੰਗਤਾਂ ਦੇ ਵਿੱਚ ਉਦਾਸੀ ਛਾ ਜਾਂਦੀ ਹੈ, ਹੈਰਾਨਗੀ ਛਾ ਜਾਂਦੀ ਹੈ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਜਦੋਂ ਤੰਬੂ ਦੇ ਵਿੱਚੋਂ ਬਾਹਰ ਆਉਂਦੇ ਨੇ ਨਾ, ਤੇ ਜਿਹੜੀ ਉਹਨਾਂ ਦੀ ਤਲਵਾਰ ਹੈ, ਉਹ ਲਹੂ ਦੇ ਨਾਲ ਲਿਬੜੀ ਹੋਈ ਹੈ। ਤੇ ਜਦੋਂ ਸੰਗਤਾਂ ਨੇ ਇਹ ਵੇਖਿਆ, ਸੰਗਤਾਂ ਹੈਰਾਨ ਰਹਿ ਗਈਆਂ। ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸੰਗਤਾਂ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਜਿਹੜੀ ਮੇਰੀ ਤਲਵਾਰ ਹੈ ਨਾ, ਮੇਰੀ ਤਲਵਾਰ ਪਿਆਸੀ ਹੋਈ ਹੈ, ਇਹਦੀ ਜਿਹੜੀ ਪਿਆਸ ਹੈ ਨਾ, ਉਹ ਇੱਕ ਸੀਸ ਦੇ ਨਾਲ ਨਹੀਂ ਬੁੱਝੀ, ਮੈਨੂੰ ਇੱਕ ਹੋਰ ਸੀਸ ਦੀ ਲੋੜ ਹੈ। ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਹ ਕਿਹਾ, ਤਾਂ ਜਿਹੜੀਆਂ ਸੰਗਤਾਂ ਨੇ, ਸੰਗਤਾਂ ਫੇਰ ਚੁੱਪ ਰਹਿ ਗਈਆਂ। ਉਹਨਾਂ ਦੇ ਅੰਦਰ ਹੈਰਾਨਗੀ ਹੋ ਗਈ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਕਰ ਕੀ ਰਹੇ ਨੇ? ਉਸ ਤੋਂ ਬਾਅਦ ਸੰਗਤ ਦੇ ਵਿੱਚੋਂ ਭਾਈ ਧਰਮਚੰਦ ਜੀ ਉੱਠਦੇ ਨੇ। ਧਰਮਚੰਦ ਜੀ ਆਖਦੇ ਨੇ ਕਿ ਜਿਹੜਾ ਸਤਿਗੁਰੂ ਜੀ ਮੇਰਾ ਸੀਸ ਹੈ ਨਾ, ਮੇਰਾ ਸੀਸ ਹਾਜ਼ਰ ਹੈ। ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੰਬੂ ਦੇ ਵਿੱਚ ਭਾਈ ਧਰਮਚੰਦ ਨੂੰ ਖੜਦੇ ਨੇ ਤੇ ਜਾ ਕੇ ਜਿਹੜਾ ਦੂਜਾ ਬੱਕਰਾ, ਦੂਜਾ ਬੱਕਰਾ ਵੀ ਵੱਢ ਦਿੰਦੇ ਨੇ ਤੇ ਜਿਹੜੀ ਤਲਵਾਰ ਹੈ, ਤਲਵਾਰ ਲਹੂ ਦੇ ਨਾਲ ਲਿਬੜੀ ਹੋਈ ਹੈ। ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਫਿਰ ਬਾਹਰ ਸਟੇਜ ਤੇ ਆਉਂਦੇ ਨੇ, ਸੰਗਤਾਂ ਨੂੰ ਆਖਦੇ ਨੇ ਕਿ ਮੈਨੂੰ ਇੱਕ ਹੋਰ ਸੀਸ ਦੀ ਲੋੜ ਹੈ। ਜਦੋਂ ਇਹ ਸੁਨੇਹਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਸੰਗਤਾਂ ਨੂੰ ਆਖਦੇ ਨੇ, ਦਿੰਦੇ ਨੇ ਨਾ, ਸੰਗਤਾਂ ਦੇ ਵਿੱਚ ਫਿਰ ਹੈਰਾਨਗੀ ਛਾ ਜਾਂਦੀ ਹੈ। ਤਾਂ ਜਿਹੜਾ ਸਾਹਿਬਦਾਸ ਹੈ, ਸਾਹਿਬਦਾਸ ਸੰਗਤ ਦੇ ਵਿੱਚੋਂ ਉੱਠਦਾ ਹੈ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਉਹਨੂੰ ਤੰਬੂ ਦੇ ਵਿੱਚ ਲੈ ਜਾਂਦੇ ਨੇ। ਜਦੋਂ ਮਸੰਦਾਂ ਨੂੰ ਇਸ ਗੱਲ ਬਾਰੇ ਪਤਾ ਲੱਗਦਾ ਹੈ, ਤਾਂ ਮਸੰਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਜਿਹੜੀ ਸ਼ਿਕਾਇਤ ਹੈ, ਸ਼ਿਕਾਇਤ ਮਾਤਾ ਗੁਜਰੀ ਦੇ ਕੋਲੋਂ ਲੈ ਜਾਂਦੇ ਨੇ ਕਿ ਅੱਜ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਪਤਾ ਨਹੀਂ ਕੀ ਹੋ ਗਿਆ, ਸਾਨੂੰ ਲੱਗਦਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਹਿੱਲ ਗਏ ਨੇ। ਉਹਨਾਂ ਨੇ ਜਿਹੜੇ ਤਿੰਨ ਸਿੱਖ ਨੇ ਨਾ, ਉਹਨਾਂ ਦੇ ਜਿਹੜੇ ਸੀਸ ਨੇ, ਉਹਨਾਂ ਨੂੰ ਭੇਟਾ ਕਰ ਦਿੱਤਾ ਹੈ, ਉਹਨਾਂ ਦੀ ਬਲੀ ਦੇ ਦਿੱਤੀ ਹੈ। ਸਾਨੂੰ ਲੱਗਦਾ ਹੈ ਕਿ ਜਿਹੜੀ ਹੁਣ ਗੱਦੀ ਹੈ ਨਾ, ਸਾਨੂੰ ਵੱਡੇ ਪੋਤਰੇ ਬਾਬਾ ਅਜੀਤ ਸਿੰਘ ਨੂੰ ਦੇ ਦੇਣੀ ਚਾਹੀਦੀ। ਇਹ ਜਿਹੜੀ ਸ਼ਿਕਾਇਤ ਹੈ, ਸ਼ਿਕਾਇਤ ਜਿਹੜੇ ਮਸੰਦ ਨੇ, ਮਸੰਦ ਮਾਤਾ ਗੁਜਰੀ ਜੀ ਨੂੰ ਕਰਦੇ ਨੇ। ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਫਿਰ ਤੰਬੂ ਦੇ ਵਿੱਚੋਂ ਬਾਹਰ ਆਉਂਦੇ ਨੇ, ਫਿਰ ਸੀਸਾਂ ਦੀ ਮੰਗ ਕਰਦੇ ਨੇ। ਫਿਰ ਜਿਹੜਾ ਮੁੱਖ ਚੰਦ ਹੈ ਤੇ ਜਿਹੜਾ ਹਿੰਮਤ ਦਾਸ ਹੈ, ਉਹ ਆਉਂਦੇ ਨੇ। ਜਿਹੜੇ ਪੰਜ ਸਿੰਘ ਨੇ, ਪੰਜ ਸਿੰਘ ਤੰਬੂ ਦੇ ਵਿੱਚ ਜਾਂਦੇ ਨੇ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਇਤਿਹਾਸਕਾਰਾਂ ਦੇ ਅਨੁਸਾਰ ਜਿਹੜੇ ਪੰਜ ਬੱਕਰੇ ਨੇ ਉਹ ਝਟਕਾ ਦਿੰਦੇ ਨੇ। ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਜਿਹੜੀ ਗੰਗਾ ਨਦੀ ਵਹਿ ਰਹੀ ਹੈ, ਉਹਦੇ ਵਿੱਚੋਂ ਜਲ ਭਰਦੇ ਨੇ ਤੇ ਮਾਤਾ ਜੀਤਾ ਜੀ ਉਸ ਜਲ ਦੇ ਵਿੱਚ ਜਿਹੜੇ ਪਤਾਸੇ ਨੇ ਨਾ, ਪਤਾਸੇ ਘੋਲਦੇ ਨੇ। ਇਤਿਹਾਸਕਾਰਾਂ ਦੇ ਅਨੁਸਾਰ ਮਾਤਾ ਜੀਤਾ ਜੀ ਨੇ ਉਸ ਬਾਟੇ ਦੇ ਵਿੱਚ, ਉਸ ਪਾਣੀ ਦੇ ਵਿੱਚ ਪਤਾਸੇ ਘੋਲੇ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਤੰਬੂ ਦੇ ਵਿੱਚ ਨੇ। ਜਿਹੜੀਆਂ ਸੰਗਤਾਂ ਨੇ, ਸੰਗਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਉਡੀਕ ਕਰ ਰਹੀਆਂ ਨੇ। ਕਾਫੀ ਸਮਾਂ ਹੋ ਗਿਆ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਬਾਹਰ ਨਹੀਂ ਆਏ। ਉਸ ਤੋਂ ਬਾਅਦ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਬਾਹਰ ਆਏ ਨੇ ਤੇ ਜਿਹੜੇ ਉਹ ਪੰਜ ਸਿੰਘ ਨੇ, ਪੰਜ ਸਿੰਘ ਬਾਹਰ ਆਏ ਨੇ, ਉਹਨਾਂ ਦੇ ਜਿਹੜੇ ਬਸਤਰ ਨੇ ਉਹ ਨਵੇਂ ਪਹਿਨੇ ਹੋਏ ਨੇ, ਉਹਨਾਂ ਦੇ ਵਿੱਚ ਸ੍ਰੀ ਸਾਹਿਬਾਂ ਨੇ, ਉਹ ਸ਼ਸਤਰਾਂ ਦੇ ਨਾਲ ਤਿਆਰ ਹੋਏ ਨੇ। ਤੇ ਜਦੋਂ ਇਹ ਸੰਗਤਾਂ ਵੇਖਦੀਆਂ ਨੇ ਤਾਂ ਆਖਦੀਆਂ ਨੇ, ਧੰਨ ਗੁਰੂ ਜੀ, ਧੰਨ ਗੁਰੂ ਜੀ ਦੇ ਨਾਅਰੇ ਲਾਉਂਦੀਆਂ ਨੇ। ਤੇ ਜਦੋਂ ਇਹ ਮਸੰਦ ਵੇਖਦੇ ਨੇ ਤੇ ਮਸੰਦ ਸ਼ਰਮਿੰਦੇ ਹੋ ਜਾਂਦੇ ਨੇ। ਤੇ ਅੱਜ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਆਖਦੇ ਨੇ ਕਿ ਇਹ ਮੇਰੇ ਪੰਜ ਪਿਆਰੇ ਨੇ, ਇਹਨਾਂ ਦੇ ਵਿੱਚ ਮੇਰਾ ਰੂਪ ਹੈ, ਅੱਜ ਤੋਂ ਇਹ ਪੰਜ ਪਿਆਰੇ ਨੇ। ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ 30 ਮਾਰਚ 1699 ਈਸਵੀ ਨੂੰ ਜਿਹੜੀ ਖਾਲਸਾ ਪੰਥ ਦੀ ਇਹ ਸਾਜਨਾ ਕੀਤੀ ਹੈ। ਉਸ ਤੋਂ ਬਾਅਦ ਸਿੱਖਾਂ ਨੂੰ ਸੁਨੇਹਾ ਲਾ ਦਿੱਤਾ ਕਿ ਅੱਜ ਤੋਂ ਬਾਅਦ ਤੁਸੀਂ ਦਇਆ ਰਾਮ ਨਹੀਂ, ਧਰਮ ਚੰਦ ਨਹੀਂ, ਸਾਹਿਬ ਰਾਏ ਨਹੀਂ, ਤੁਹਾਡੇ ਨਾਮ ਦੇ ਮਗਰ ਜਿਹੜਾ ਸਿੰਘ ਹੈ, ਸਿੰਘ ਸ਼ਬਦ ਲੱਗੇਗਾ। ਤੁਸੀਂ ਆਪਸ ਦੇ ਵਿੱਚ ਸਾਰੇ ਭਰਾ ਹੋ। ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪੰਜ ਹੋਰ ਸਿੰਘਾਂ ਨੂੰ ਅੰਮ੍ਰਿਤ ਛਕਾਉਂਦੇ ਨੇ, ਉਹਨਾਂ ਨੂੰ ਪੰਜ ਮੁਕਤਿਆਂ ਦਾ ਖਿਤਾਬ ਦਿੰਦੇ ਨੇ। ਉਸ ਤੋਂ ਬਾਅਦ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਸਿੱਖ ਨੇ ਉਹ ਖੰਡੇ ਬਾਟੇ ਦੀ ਪੌਲ ਛਕਦੇ ਨੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿਹੜਾ ਸਿੱਖ ਹੈ, ਜਿਹੜਾ ਮਰਦ ਹੈ, ਉਹਦੇ ਨਾਮ ਦੇ ਮਗਰ ਸਿੰਘ ਸ਼ਬਦ ਲਾਇਆ ਤੇ ਜਿਹੜੀ ਇਸਤਰੀ ਹੈ ਉਹਦੇ ਮਗਰ ਜਿਹੜਾ ਕੌਰ ਹੈ, ਕੌਰ ਸ਼ਬਦ ਲਾਇਆ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਦੇਸ਼ ਦੇ ਦਿੱਤਾ ਕਿ ਅੱਜ ਤੋਂ ਬਾਅਦ ਜਿਹੜੀਆਂ ਚਾਰ ਕੁਰਿੱਤਾਂ ਨੇ, ਕੇਸ ਨਹੀਂ ਕਟਾਉਣੇ, ਕੁੱਠਾ ਨਹੀਂ ਖਾਣਾ, ਤਮਾਕੂ ਨਹੀਂ ਵਰਤਣਾ ਅਤੇ ਪਰ ਇਸਤਰੀ ਅਤੇ ਪਰ ਪੁਰਸ਼ ਦਾ ਗਮਨ ਨਹੀਂ ਕਰਨਾ। ਅੱਜ ਤੋਂ ਬਾਅਦ ਤੁਸੀਂ ਆਪਸ ਦੇ ਵਿੱਚ ਸਾਰੇ ਭੈਣ ਭਰਾ ਹੋ।
ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿਹੜੀ ਖਾਲਸਾ ਪੰਥ ਦੀ ਸਾਜਨਾ ਕੀਤੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿਹੜੇ ਨੀਵੀਂ ਜਾਤੀ ਦੇ ਲੋਕ ਸਨ, ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖੰਡੇ ਬਾਟੇ ਦੀ ਪੌਲ ਛਕਾਈ। ਜਿਸ ਤਰ੍ਹਾਂ ਗੁਰੂ ਅੰਗਦ ਦੇਵ ਜੀ ਮਹਾਰਾਜ, ਭਾਈ ਲਹਿਣਾ ਜੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀਆਂ ਪ੍ਰੀਖਿਆ ਦੇ ਵਿੱਚੋਂ ਪਾਸ ਹੋਏ ਸਨ, ਇਸੇ ਤਰ੍ਹਾਂ ਜਿਹੜੇ ਉਹ ਪੰਜ ਸਿੰਘ ਨੇ, ਪੰਜ ਸਿੰਘ ਅੱਜ ਜਿਹੜੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਵੱਲੋਂ ਪ੍ਰੀਖਿਆ ਲਈ ਗਈ ਸੀ, ਉਹਨਾਂ ਪ੍ਰੀਖਿਆ ਦੇ ਵਿੱਚੋਂ ਜਿਹੜੇ ਉਹ ਪੰਜ ਪਿਆਰੇ ਨੇ, ਪੰਜ ਪਿਆਰੇ ਉਹ ਜਿਹੜੇ ਪਾਸ ਹੋਏ ਨੇ। ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਾਲਸਾ ਪੰਥ ਦੀ ਸਾਜਨਾ ਕਰਕੇ ਸਿੱਖ ਇਤਿਹਾਸ ਦੇ ਵਿੱਚ ਇੱਕ ਨਵੀਂ ਪਹਿਲ ਕਰਕੇ ਖਾਲਸਾ ਪੰਥ ਦੀ ਜਿਹੜੀ ਵੱਖਰੀ ਪਛਾਣ ਬਣਾ ਦਿੱਤੀ। ਅੱਜ ਦੁਨੀਆ ਦੇ ਵਿੱਚ ਭਾਵੇਂ ਜਿੰਨੇ ਮਰਜ਼ੀ ਲੋਕ ਤੁਰੇ ਜਾਣ, ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਇੱਕ ਸਿੱਖ ਜਾਂਦਾ ਹੈ ਨਾ, ਤਾਂ ਉਹਨੂੰ ਅੱਜ ਸਾਰੇ ਸਰਦਾਰ ਜੀ ਆਖਦੇ ਨੇ। ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਵਿਸਾਖੀ ਵਾਲੇ ਦਿਨ ਸਿੱਖ ਪੰਥ ਨੂੰ ਇੱਕ ਨਵੀਂ ਪਹਿਚਾਣ ਦਿੱਤੀ। ਖੰਡੇ ਬਾਟੇ ਦੀ ਪੌਲ ਛਕਾ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ ਪੁੱਤਰ ਬਣਾਇਆ। ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉਹ ਜਿਹੜੇ ਪੰਜ ਪਿਆਰੇ ਸਨ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ, ਜਿਹੜੇ ਪੰਜ ਪਿਆਰੇ ਸਨ, ਉਹਨਾਂ ਦੇ ਕੋਲੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪ ਵੀ ਅੰਮ੍ਰਿਤ ਛਕਿਆ। ਆਪ ਵੀ ਅੰਮ੍ਰਿਤ ਛਕ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਗੁਰੂ ਵਾਲੇ ਬਣੇ। ਸੰਗਤੋ, ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਆਪ ਵੀ ਗੁਰੂ ਵਾਲੇ ਬਣੇ ਨੇ ਨਾ, ਆਓ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਜੀਵਨ ਦੇ ਵਿੱਚ ਕੋਈ ਘਾਟਾ ਨਹੀਂ ਸੀ, ਕੋਈ ਊਣਤਾਈਆਂ ਨਹੀਂ ਸੀ, ਪਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਅੰਮ੍ਰਿਤ ਛਕਿਆ। ਅਸੀਂ ਅੱਜ ਆਖ ਦਿੰਦੇ ਹਾਂ ਕਿ ਅਸੀਂ ਪਵਿੱਤਰ ਹਾਂ, ਅਸੀਂ ਕੁਝ ਖਾਂਦੇ ਪੀਂਦੇ ਨਹੀਂ, ਕੋਈ ਨਸ਼ਾ ਨਹੀਂ ਕਰਦੇ, ਸਾਨੂੰ ਅੰਮ੍ਰਿਤ ਛਕਣ ਦੀ ਲੋੜ ਨਹੀਂ। ਪਰ ਜਦੋਂ ਅਸੀਂ ਸਤਿਗੁਰੂ ਜੀ ਦੀ ਬਾਣੀ ਪੜ੍ਹਦੇ ਹਾਂ ਤੇ ਸਤਿਗੁਰੂ ਜੀ ਆਪਣੀ ਬਾਣੀ ਦੇ ਵਿੱਚ ਆਖਦੇ ਨੇ ਕਿ ਜਿਹੜਾ ਮਨੁੱਖ ਗੁਰੂ ਵਾਲਾ ਨਹੀਂ ਨਾ ਬਣਦਾ, ਉਸ ਦਾ ਨਾਮ ਲੈਣਾ ਵੀ ਬੁਰਾ ਹੈ। ਸਤਿਗੁਰ ਬਾਝੋਂ ਗੁਰ ਨਹੀਂ ਕੋਈ, ਨਿਗੂਰੇ ਕਾ ਹੈ ਨਾਉ ਬੁਰਾ। ਜਿਹੜਾ ਨਿਗੂਰਾ ਹੈ, ਜਿਹੜਾ ਗੁਰੂ ਵਾਲਾ ਨਹੀਂ ਨਾ ਬਣਦਾ, ਉਹਦਾ ਨਾਮ ਲੈਣਾ ਵੀ ਬੁਰਾ ਹੈ। ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪ ਅੰਮ੍ਰਿਤ ਛਕਿਆ ਹੈ ਨਾ, ਤੇ ਅਸੀਂ ਭਾਵੇਂ ਜ਼ਿੰਦਗੀ ਦੇ ਵਿੱਚ, ਜੀਵਨ ਦੇ ਵਿੱਚ ਭਾਵੇਂ ਕੋਈ ਨਸ਼ਾ ਨਹੀਂ ਕਰਦੇ, ਕੇਸ ਨਹੀਂ ਕਟਾਉਂਦੇ, ਪਰ ਸਾਨੂੰ ਆਪਣੀ ਜ਼ਿੰਦਗੀ ਦੇ ਅੰਦਰ ਅੰਮ੍ਰਿਤ ਛਕ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਧੀਆਂ ਤੇ ਪੁੱਤਰ ਬਣਨਾ ਚਾਹੀਦਾ ਹੈ, ਅੰਮ੍ਰਿਤ ਛਕਣਾ ਚਾਹੀਦਾ ਹੈ, ਗੁਰੂ ਵਾਲੇ ਬਣਨਾ ਚਾਹੀਦਾ ਹੈ। ਬਾਕੀ ਦਾ ਇਤਿਹਾਸ ਅਸੀਂ ਆਉਂਦੇ ਦਿਨਾਂ ਦੇ ਅੰਦਰ ਵਿਚਾਰਨ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।